ਗੱਲ ਭਾਜੀ ਤੇ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਵਧੀਆ ਵਧੀਆ, ਮੇਰਾ ਮੇਰਾ ਜੀ।
ਹੋਰ ਕਿਵੇਂ ਚੱਲਦਾ ਕੰਮ?
ਸ਼ੁਕਰ ਹੈ ਮਾਲਕ ਦਾ ਜੀ।
ਵਿਕ ਗਿਆ ਮਾਲ?
ਹਾਂਜੀ, ਮਾਲ ਵਿਕਦਾ ਰਹੇ ਜੀ।
ਚਲੋ ਅੱਜ ਫਿਰ ਕਿੰਨੇ ਜੀ?
ਹਾਂਜੀ, ਅੱਜ ਇੱਕ ਕੱਟਾ ਜੇ ਤੇ ਦੋ ਮੱਝਾਂ ਦੇ ਝੋਟੀਆਂ, ਤੇ ਉਹ ਤੇ ਤੀਜੇ ਸੂਏ ਜੇ ਤੇ ਇਹਦਾ ਸੂਆ ਦੂਜਾ ਜੇ, ਤੇ ਵੀਰ ਡੇਢ ਮਹੀਨੇ ਦੀ ਸੂਈ ਆ।
ਠੀਕ ਆ, ਤੇ ਦਿਖਾ ਲਓ ਮਾੜਾ ਬੱਚਾ। ਕੱਟਾ ਕੱਟ
ਆਹ ਕੱਟੀ ਆ, ਕੱਟੀ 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 ਵੀ ਨੀਲੀ ਦੀ ਆ ਮਗਰ।
ਅੱਛਾ, ਕੱਟੇ ਵੀ ਨਹੀਂ ਲਈ ਜੀ।
ਇਹ ਨਾ ਸਾਨੂੰ ਫਿਰੋਜ਼ਪੁਰ ਦਾ ਵੀਰ ਇੱਕ ਆਂਦਾ ਸੀ ਵੀ ਮੈਨੂੰ ਨੀਲੀ ਦੀ ਕੱਟੀ ਹੋਵੇ ਤੇ ਨੀਲੀ ਦੀ ਮੱਝ।
ਹਾਂ
ਚਲੋ ਜੇ ਉਹਦੇ ਕਰਮਾਂ 'ਚ ਹੋਊ ਲੈ ਜਾਊਗਾ, ਨਹੀਂ ਤੇ ਆ ਜੇ ਵੀਰ ਪਿਓਰ ਨੀਲੀ ਦੀ ਜੇ।
ਹਾਂਜੀ ਹਾਂ, ਤੋਰੋ ਫਿਰ, ਤੋਰੋ ਤੋਰੋ ਮਾੜਾ ਜਿਹਾ। ਦੁੱਧ ਕਿੰਨਾ ਜੀ ਥੱਲੇ
ਤੇ ਦੁੱਧ ਵੀਰ ਜੀ ਜਿਹੜਾ ਚਵਾਵਾਂ ਦਸ ਕਿਲੋ ਫੜ ਫੌਜੀਆ ਕੁੱਟੀ ਦਸ ਕਿਲੋ ਚਵਾਵਾਂ ਜੀ, ਇਹ ਨਹੀਂ ਆਪਾਂ ਕੰਡੇ ਤੇ ਮਾਰ ਕੇ ਦਾਂਗੇ।
ਹੁਣ ਇਸ ਟਾਈਮ? ਦਸ ਕਿਲੋ ਦੁੱਧ ਹੈਗਾ। ਅੱਛਾ, ਕੰਡੇ ਮਾਰ ਕੇ। ਲਓ ਲਓ ਜੀ,
ਹਾਂ, ਲੈ ਜਾ ਬਾਹਰ, ਚਲੋ ਚਲੋ।
ਪਿੱਛੇ ਪਿੱਛੇ ਤੋਰੋ, ਪਿੱਛੇ ਬੰਦ ਤੋਰੋ। ਲਓ ਜੀ, ਦਸ ਕਿਲੋ ਚਵਾਵਾਂ ਵਾ।
ਬਾਕ ਹਾਂ, ਬਾਕੀ ਗਿੱਠ ਗਿੱਠ ਦੀ ਵਿੱਚ ਥਣ ਲੱਗਾ ਜੇ ਵੀਰ ਜੀ, ਵੇਖ ਲਓ।
ਹਾਂਜੀ ਹਾਂ,
ਬਾਹਰ ਲੈ ਜਾ ਬਾਹਰ।
ਬਾਹਰ ਲੈ ਜਾ ਬਾਹਰ,
ਤੇ ਪਿਓਰ ਨੀਲੀ ਦੀ ਚਾਰੇ ਖੁਰ ਚ ਅੰਦਰ ਲਾਇਆ।
ਇੱਥੇ ਇੱਥੇ ਘੁਮਾ ਲਓ, ਇੱਥੇ ਘੁਮਾ ਲਓ, ਅੰਦਰ ਲੈ ਜਾ, ਅੰਦਰ ਲੈ ਜਾ ਜੀ, ਅੰਦਰ ਲੈ ਜਾ ਜੀ। ਠੀਕ ਹੈ, ਘੁਮਾ ਲਓ, ਘੁਮਾ ਲਓ, ਇੱਥੇ ਘੁਮਾ ਲਓ, ਅੰਦਰ ਹੀ ਘੁਮਾਇਆ ਕਰੀ ਨਾ, ਪਸ਼ੂ ਬਾਹਰ ਨਿਕਲ ਜਾਂਦਾ ਤਾਂ ਸੜਕ ਵਗਦੀ ਐ ਐਵੇਂ।
ਹਾਂ,
ਹਾਂ ਵੀਰੇ, ਬਾਹਰ ਕਰ ਦੇ ਬੰਦ। ਚਵਾ ਪਸਮਾ ਠੀਕ ਹੈ ਜੀ?
ਮੈਂ ਨਾ ਜੀ ਇੱਕ ਪਸਮਾ ਕੋਈ ਭੂਰ ਛੱਟਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ,
ਠੀਕ ਆ,
ਕੋਈ ਡੋਕਾ ਨਹੀਂ ਮਾਰੂ ਦੁਬਾਰਾ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਹਾਂ ਹਾਂ ਬਸ ਆ ਜਾਓ, ਆ ਜਾਓ, ਬੰਦ ਬੰਦ।
ਬਾਕੀ ਸੰਦੀਪ ਜੀ ਦੁੱਧ ਚੋ ਕੇ ਦਾਂਗੇ, ਇਹ ਨਹੀਂ ਵੀ ਆਪਾਂ ਮੂੰਹ ਨਾਲ ਕਹਿ ਦਾਂਗੇ।
ਹਾਂਜੀ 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 ਠੀਕ ਆ।
ਚਵਾਵਾਂ ਦੁੱਧ ਹੋਊਗਾ ਨੌ ਤੋਂ ਪਲੱਸ ਹੋਊ, ਦਸ ਤੋਂ ਥੋੜਾ ਬਹੁਤਾ ਘੱਟ ਹੋਊਗਾ।
ਤੇ ਬਾਈ ਜੀ ਫਿਰ ਇਹਦੀ ਮੁੱਲ ਕੀ ਜਾਂਦਾ?
ਮੁੱਲ ਸੰਦੀਪ ਜੀ ਜਿਹੜਾ ਹਾਂ ਨਾ ਜੇ ਕਰ ਦਈਏ ਪਚਾਨਵੇਂ ਰੱਖ ਦੋ ਤੁਸੀਂ।
ਹਾਂ ਨਹੀਂ ਪਚਾਨਵੇਂ ਹਜ਼ਾਰ ਕਰ ਦੋਗੇ ਮਾਨ ਤਾਂ?
ਹਾਂਜੀ, ਮਾਨ ਤਾਂ ਫੁੱਲ ਕਰ ਦਾਂਗੇ ਜੀ,
ਕਿੰਨਾ?
ਚਾਰ ਹਜ਼ਾਰ ਦਾ ਕਰ ਦਈਏ।
ਚਲੋ ਨੱਬੇ ਜਾਂ ਦੋ ਬਸ ਠੀਕ ਹੈ, ਚਲੋ ਠੀਕ।
ਨੱਬੇ ਜੇ ਹਾਂ ਨਾ ਜੇ ਜੀ, ਇਹ ਤੋਂ ਠਾਹ ਨਹੀਂ ਜੇ ਕੋਈ। ਠੀਕ ਹੈ ਜੀ।
ਤੇ ਆ ਗੱਭਣਾ ਇਹ ਵੀ
ਇਹ ਵੀ ਗੱਬਣ ਜੇ, ਇਹ ਦੁੱਧ ਭਰੂ ਮੈਂ ਚੌਦਾਂ ਪੰਦਰਾਂ ਕਿਲੋ ਆ। ਫੌਜੀ ਖੋਲ ਫੌਜੀਆ।
ਇਹ ਵੀ ਖੋਲੋ ਜੀ। ਕਿੰਨੇ ਟਾਈਮ ਲੱਗੂਗੀ ਜੀ ਇਹ?
ਇਹ ਇਹ ਤਿੰਨ ਤਰੀਕ ਨੂੰ ਆ ਹਾਂ ਤਿੰਨ ਨੂੰ ਪੂਰੇ ਨੌ ਮਹੀਨੇ ਪੂਰੇ, ਦਸ ਮਹੀਨੇ ਪੂਰੇ ਜੇ ਦੇ।
ਦਿਨ ਪੂਰੇ ਹੋਣਾ ਦਸ ਮਹੀਨੇ ਪੂਰੇ। ਲਓ ਜੀ, ਕਰੋ ਚੈੱਕ ਕਰ।
ਹਾਂਜੀ, ਤੇ ਦੁੱਧ ਆਂਦੇ ਵੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਅਸੀਂ ਚੋਂਦੇ ਰਹੇ ਆ।
ਅੱਛਾ, ਚੋਂਦੇ ਰਹੇ ਆ।
ਤੇ ਜਾ ਸੂਆ ਜੇ ਮੈਂ ਦਾ ਵੀਰ ਜੀ,
ਹੂੰ ਹੂੰ ਹੂੰ
ਤੇ ਕੋਈ ਚੈੱਕ ਕਰਕੇ ਵੀ ਲੈ, ਕੋਈ ਭੂਰ ਛੱਟਾ ਇਹਦਾ ਵੀ ਨਹੀਂ ਹੋਊਗਾ ਗੱਭਣ ਦਾ ਵੀ।
ਠੀਕ ਹੈ, ਠੀਕ ਹੈ। ਹਾਂ, ਚੰਗੀ ਵੱਡੀ ਮੈਮ ਹਨਾ।
ਹਾਂਜੀ, ਵੱਡੀ ਵੱਡੀ ਜੀ, ਇਹ ਕੋਈ ਤੁਹਾਨੂੰ ਪਤਾ ਡੇੜੀ ਡੂੜੀ ਵਾਲਾ ਵੀ ਹੋਏ ਤੇ ਪੈਸ ਚੋਣ ਵਾਲਾ ਲੈ ਕਰ ਸਕਦਾ।
ਹਾਂ ਠੀਕ, ਬਿਲਕੁਲ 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 ਬਿਲਕੁਲ। ਆ ਬੰਦ ਕਰੋ, ਬੰਦ ਬੰਦ।
ਆ ਜੱਗੀ ਫੋਨ ਫੜ ਲਾ, ਬੰਦ।
ਤੇ ਬਾਈ ਜੀ ਫਿਰ ਇਹਦਾ ਮੁੱਲ ਕੀ ਆ?
ਇਹਦਾ ਮੁੱਲ ਬਾਈ ਜੀ ਜਿਹੜਾ ਹਾਂ ਨਾ ਜੇ ਤਾਂ ਹਾਂ ਨਾ ਪਚਾਨਵੇਂ ਜੇ ਮੁੱਲ, ਭਾਵੇਂ ਲੱਖ ਕਰਾ ਲਓ, ਭਾਵੇਂ ਇੱਕ ਲੱਖ ਪੰਜ ਕਰਾ ਲੇ ਕੋਈ,
ਅੱਛਾ, ਇਹ ਵੀ ਨੱਬੇ ਜਾਣ ਦੋ।
ਨੱਬੇ ਜੇ ਚਲੋ ਕਰ ਦਾਂਗੇ ਮਾਨਤਾਨ ਜੀ।
ਚਲੋ ਠੀਕ ਹੈ, ਨੱਬੇ ਹਜ਼ਾਰ।
ਹਾਂਜੀ, ਇੱਕ ਬਾਈ ਜੀ ਆਪਣਾ ਕੱਟਾ ਘਰ ਦਾ ਡੇਢ ਸਾਲ ਦਾ, ਮੇਰੇ ਕੋਲ ਝੋਟੀ ਆ, ਕੋਈ ਭਾਵੇਂ ਵੀਰ ਆਣ ਕੇ ਵੇਖ ਸਕਦਾ, ਵੀਹ ਕਿਲੋ ਦੁੱਧ ਭਰਦੀ ਰਹੀ ਤੇ ਡੇਢ ਸਾਲ ਦਾ ਕੱਟਾ ਜੇ ਇਹਦਾ।
ਅੱਛਾ ਹਾਂ, ਅੱਛਾ,
ਤੇ ਹੁਣ ਆਪਾਂ ਦੇਣਾਗੇ ਸਾਂਭਣ ਵਾਲੇ ਨੂੰ, ਸਾਂਭਣ ਵਾਲਾ ਵੀਰ ਫੋਨ ਕਰੇ, ਦੂਜਾ ਨਾ ਕਰੇ।
ਤੋਰੋ ਜੀ ਇਹਨੂੰ।
ਤੋਰ ਫੌਜੀਆ।
ਲਓ ਜੀ, ਮਾੜਾ ਟੈਸਟੀਕਲ ਦਿਖਾ ਦਿਓ ਇਹਦੇ। ਸੋਹਣਾ ਕੱਟਾ, ਵੱਡਾ ਕੱਟਾ ਪੂਰਾ, ਹਜੇ ਹਜੇ ਖੀਰਾ ਹੀ ਆ ਹਜੇ।
ਹਾਂਜੀ, ਤੇ ਇੱਕ ਰੰਗ ਮੈਂ ਨਾ ਜੀ ਅਜੇ ਸਾਲ ਨੂੰ ਇਹਨੇ ਦੋਂਦਾ ਲੱਗਣਾ ਜੇ।
ਹਾਂ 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 ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਚੰਗੀ ਮਾਂ ਇਹਦੀ ਪੂਰੀ।
ਮੈਂ ਨਾ ਉਹ ਬੱਜੀ ਬਾਹਰ ਵੀਹ ਕਿਲੋ ਦੁੱਧ ਪਲੱਸ ਜਾਂਦੀ ਜੇ ਉਹ।
ਅੱਛਾ ਬਾਹਰ ਠੀਕ। ਅੱਛਾ ਪਲੱਸ ਜਾਂਦੀ ਆ।
ਹਾਂਜੀ,
ਬੜਾ ਉਹ ਫੜੋ ਖਿੱਚ। ਇਹ ਇੱਧਰੋਂ ਹੋ ਗਏ। ਬੜਾ ਮੂੰਹ ਚੈੱਕ ਕਰਾ, ਇੱਧਰ ਦਿਖਾ ਲਓ।
ਆਹ ਵੇਖੋ ਜੀ, ਮੂੰਹ ਮੈਂ ਚੈੱਕ ਕਰਾਉਣਾ, ਅਜੇ ਹੈ ਡੇਢ ਸਾਲ ਦਾ ਤੇ।
ਹਾਂ ਹਾਂ ਠੀਕ ਆ, ਚਲੋ ਇਹਦਾ ਮੁੱਲ ਜੀ ਫਿਰ
ਆਹ ਵੇਖੋ। ਮੁੱਲ ਬਾਈ ਜੀ, ਮੁੱਲ ਤੇ ਚਾਲੀ ਹਜ਼ਾਰ ਜੇ, ਬਾਕੀ ਮਾਣ ਤਾਨ ਜ਼ਰੂਰ ਕਰਾਂਗੇ।
ਅਠੱਤੀ ਦਾ।
ਚਲੋ ਸੰਦੀਪ, ਜੋ ਤੁਸੀਂ ਆਂਦੇ ਜੇ ਠੀਕ ਜੇ।
ਬਸ ਠੀਕ ਆ, ਅਠੱਤੀ ਹਜ਼ਾਰ ਦਾ।
ਹਾਂਜੀ ਹਾਂਜੀ ਹਾਂ ਹਾਂ
ਇੱਕ ਬੱਚਾ ਉਹਦੇ ਵਿਖਾ ਦੇ। ਆ ਮੈਂ ਦਾ ਬੱਚਾ ਰਖਾ, ਇਹ ਡੇਢ ਲਾ ਲਓ, ਦੋ ਲਾ ਲਓ, ਤੁਹਾਡੇ ਸਾਹਮਣੇ ਬੱਚਾ ਵਾ ਕਿ ਨਹੀਂ ਜੀ।
ਹਾਂਜੀ
ਬਾਕੀ ਮੇਰਾ ਵੀਰ ਇੱਥੇ ਆਓ ਆ ਨਾ, ਚੈੱਕ ਕਰੋ, ਚੁਆਈ ਕਰੋ।
ਹਾਂ, ਚੈੱਕ ਕਰੋ, ਚੋ ਕੇ ਦੋ ਟਾਈਮ ਖੜੇ, ਤਿੰਨ ਟਾਈਮ ਚੋ ਕੇ ਖੜੇ ਵੀਰ।
ਹਾਂ ਹਾਂ ਬਸ ਬਸ ਬਸ। ਤੇ ਜਿਹੜੀ ਗੱਬਰ ਆ ਉਹਨੂੰ ਚੈੱਕ ਕਰਕੇ ਲੈ ਜਾਓ। ਤੇ ਤੇ ਨੰਬਰ ਬੋਲੋ ਜੀ ਫਿਰ, ਨੰਬਰ ਬੋਲੋ।
ਹਾਂ, ਗੱਬਾਂ ਵੇਖ ਲਓ, ਥਣ ਚੈੱਕ ਕਰਾ ਸਕਦੇ ਜੀ ਆਪਾਂ। ਨੰਬਰ ਸਤਾਨਵੇਂ ਅੱਠ ਚੌਦਾਂ ਜੇ, ਤਰਤਾਲੀ ਅੱਠ ਪੰਤਾਲੀ ਜੇ। ਪਿੰਡ ਛਿਛਰੇਵਾਲ ਜੇ, ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।